ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜ੍ਹਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਬਿਲਕੁਲ, punjab ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਉਹ ਸੀਜ਼ਨ ਆਰੰਭ ਹੋ ਚੁੱਕਿਆ 16 ਅਕਤੂਬਰ ਤੋਂ punjab ਦੇ ਅੰਦਰ, ਕਿਉਂਕਿ ਇਸ ਵਾਰ 15 ਦਿਨ ਐਡਵਾਂਸ ਝੋਨਾ ਲੱਗਿਆ ਸੀਗਾ। ਸੋ ਉਹਨੂੰ ਧਿਆਨ 'ਚ ਰੱਖਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ 16 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਕਰਾਂਗੇ। ਸੋ ਲਗਾਤਾਰ ਭਾਵੇਂ punjab ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਫਲੱਡ ਆਇਆ, ਉਹਨਾਂ ਕਰਕੇ ਝੋਨਾ ਥੋੜ੍ਹਾ ਲੇਟ ਆ, ਪਰ ਅੱਜ ਮੈਂ ਧਾਰੀਵਾਲ ਮੰਡੀ ਦੇ ਅੰਦਰ ਆਇਆ। ਸੋ ਇਸ ਮੰਡੀ ਦੇ ਅੰਦਰ ਸਰਦਾਰ ਗੁਰਵਿੰਦਰ ਸਿੰਘ, ਉਹਨਾਂ ਦੀ ਢੇਰੀ ਨੂੰ ਅੱਜ ਮਤਲਬ ਤੋਲਿਆ ਗਿਆ। ਔਰ ਜਿਹੜਾ ਮੁੱਖ ਮੰਤਰੀ ਦਾ punjab ਦੇ ਲੋਕਾਂ ਨਾਲ ਵਾਅਦਾ ਕਿ ਪਰਚੇਜ਼ ਤੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾਣਗੇ, ਉਹ ਅੱਜ ਇਹਨਾਂ ਦੇ ਖਾਤੇ 'ਚ ਪੈਸੇ ਪੈਣਗੇ। ਸੋ punjab ਦੇ ਅੰਦਰ ਹੁਣ ਤੱਕ 2,56,000 MT ਜਿਹੜੀ ਉਹ ਝੋਨਾ punjab ਦੀ ਮੰਡੀਆਂ 'ਚ ਆਇਆ ਤੇ 2,41,000 MT ਜਿਹੜਾ ਖਰੀਦਿਆ ਜਾ ਚੁੱਕਿਆ। ਸੋ ਲਗਾਤਾਰ ਕਿਉਂਕਿ ਥੋੜ੍ਹਾ ਲੇਟ ਹੈ ਝੋਨਾ ਇਸ ਵਾਰ, ਪਰ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਦਿਨ ਬੀਤਣਗੇ, ਸੀਜ਼ਨ ਪੀਕ ਤੇ ਜਾਏਗਾ ਔਰ ਅਸੀਂ ਕੱਲਾ ਕੱਲਾ ਦਾਣਾ punjab ਦੇ ਕਿਸਾਨ ਦਾ punjab ਦੀਆਂ ਮੰਡੀਆਂ 'ਚੋਂ ਚੱਕਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਵਿੱਚ, ਉਹਦੇ ਲਈ ਸਾਰੇ ਅਸੀਂ ਪ੍ਰਬੰਧ ਕੀਤੇ ਆ। ਚਾਹੇ ਉਹ ਪੈਸੇ ਦਾ ਸਵਾਲ ਹੈ, ਹੁਣ ਤੱਕ 444 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਝੋਨਾ ਮੰਡੀ 'ਚ ਆਇਆ, ਉਹਨੂੰ ਖਰੀਦਣ ਤੋਂ ਬਾਅਦ ਪਾਇਆ ਜਾ ਚੁੱਕਿਆ। ਸੋ ਬਸ ਇੱਕ ਹੀ ਸਾਡੀ ਅਰਦਾਸ ਹੈ ਵੀ ਮੌਸਮ ਚੰਗਾ ਰਵੇ, ਕੁਦਰਤ ਸਾਡੇ ਤੇ ਆਪਣਾ ਆਸ਼ੀਰਵਾਦ ਰੱਖੇ, ਕੱਲਾ ਕੱਲਾ ਦਾਣਾ ਮੰਡੀ 'ਚੋਂ ਚੱਕਾਂਗੇ ਔਰ ਜਿਹੜੀ 2399 ਰੁਪਏ MSP ਹੈ, ਉਹਦੇ ਉੱਤੇ ਜਿਹੜੇ ਕਿਸਾਨ ਦੇ ਖਾਤੇ 'ਚ ਪੈਸੇ
ਜਿਹੜੇ ਇਲਾਕੇ ਖਾਸ ਕਰ ਝੋਨਾ ਖਰਾਬ ਹੈ ਸਰ, ਉਹਨਾਂ ਨੂੰ ਖਾਸ ਕਰਕੇ ਦਿੱਤੀ ਜਾ ਰਹੀ ਕੋਈ?
ਨਹੀਂ, ਲਾਜ਼ਮੀ ਤੌਰ ਤੇ ਉਹਦੇ ਲਈ ਜਿਹੜੀਆਂ ਉਹ ਮੁੱਖ ਮੰਤਰੀ ਜੀ ਦੇ ਆਦੇਸ਼ ਤੋਂ ਬਾਅਦ ਸਪੈਸ਼ਲ ਗਰਦੌਰੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਜੋ ਜਿਹੜਾ ਐਲਾਨ ਕੀਤਾ ਗਿਆ ਮੁਆਵਜ਼ੇ ਦਾ, ਉਹ ਵੀ ਹਰ ਤਰ੍ਹਾਂ ਦਾ ਜਿਹੜਾ ਨੁਕਸਾਨ ਵੀ, ਚਾਹੇ ਉਹ ਫਸਲ ਦਾ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਡੈਮੇਜ ਹੋਇਆ, ਉਹ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ, ਉਹ ਮੁਆਵਜ਼ਾ ਵੀ ਲੋਕਾਂ ਨੂੰ ਮਿਲੇਗਾ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸੈਸ਼ਨ ਦੇ ਵਿੱਚ ਇਸ ਡਰਾਮੇਬਾਜ਼ੀ ਹੋਈ ਹੈ, ਕਿਸੇ ਦਾ ਕੋਈ ਸਵਾਰਿਆ ਨਹੀਂ ਗਿਆ, ਸਿਰਫ ਕੀਤਾ ਗਿਆ ਸੈਸ਼ਨ ਦਾ।
ਕਹਿੰਦੇ ਖਰਚਾ ਕੀਤਾ ਗਿਆ, ਨਜਾਇਜ਼ ਪਾਇਆ
ਨਹੀਂ, ਸੈਸ਼ਨ ਦੇ ਅੰਦਰ ਜਦੋਂ ਤੁਸੀਂ ਜਾਣਾ ਤੇ ਉੱਥੇ ਲੋਕਾਂ ਦੇ ਮੁੱਦਿਆਂ ਦੀ ਬੇਸਿਕਲੀ ਤਾਂ ਦੇਖੋ, ਜਿਹੜਾ ਲੋਕਾਂ ਨੇ ਕਦੇ ਲੋਕਾਂ ਦੇ ਸਵਾਲਾਂ ਤੇ ਚਰਚਾ ਨਹੀਂ ਕੀਤੀ। ਅਕਾਲੀ ਦਲ ਦਾ punjab ਦੇ ਅੰਦਰ 10 ਸਾਲ ਰਾਜ ਰਿਹਾ, ਲੋਕਾਂ ਨੇ ਉਹ ਰਾਜ ਆਪਣੀ ਅੱਖਾਂ ਨਾਲ ਦੇਖਿਆ, ਉਹਦਾ ਸਵਾਦ ਵੀ ਚੰਗੀ ਤਰ੍ਹਾਂ ਦੇਖਿਆ। ਉਹਨਾਂ ਦੇ ਰਾਜ 'ਚ ਤੇ ਸਾਰਾ ਕੁਝ punjab ਦੀ ਬਰਬਾਦੀ ਹੋਈ ਹੈ, ਚਾਹੇ ਉਹ ਚਿੱਟੇ ਦਾ ਸਵਾਲ ਹੈ, ਚਾਹੇ ਮਾਫੀਆ ਰਾਜ ਹੈਗਾ। 2 ਦਿਨ ਦਾ punjab ਦੇ ਇਤਿਹਾਸ 'ਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਲੋਕਾਂ ਦੀਆਂ ਪੀੜਾਂ ਨੂੰ ਕੰਸੋਲੀਡੇਟ ਕਰਨ ਦੇ ਲਈ punjab ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ। ਸੋ ਉਸ ਇਜਲਾਸ ਦੇ ਅੰਦਰ ਸਾਰਥਕ ਚਰਚਾ ਕੀਤੀ ਹੈ। ਭਾਵੇਂ ਵਿਰੋਧੀ ਧਿਰ ਦੇ ਲੋਕਾਂ ਨੇ ਸਾਰਥਕ ਚਰਚਾ ਕਰਨ ਦੀ ਬਜਾਏ ਮਤਲਬ ਊਲ ਜਲੂਲ ਗੱਲਾਂ ਕੀਤੀਆਂ ਨੇ, ਪਰ ਸਾਡੇ ਸਾਰੇ ਵਿਧਾਇਕਾਂ ਨੇ, ਸਾਰੇ ਮੰਤਰੀ ਸਾਹਿਬਾਨਾਂ ਨੇ ਉਹਨਾਂ ਨੂੰ ਕਿਹਾ ਵੀ ਸਾਰਥਕ ਚਰਚਾ ਕਰੀਏ। punjab ਇਸ ਵੇਲੇ ਇੱਕ ਦੂਜੇ ਦੀ ਬਾਂਹ ਫੜਨ ਦੀ ਮੰਗ ਕਰਦਾ। ਸੋ 2 ਦਿਨਾਂ ਇਜਲਾਸ ਦੇ ਅੰਦਰ ਅਸੀਂ ਜਿਹੜੇ ਉਹ ਮਤਲਬ ਉਹਦੇ ਅੰਦਰ ਮਤੇ ਵੀ ਲਿਆਂਦੇ ਆ, ਜਿਹੜੇ ਪੁਰਾਣੇ ਟ੍ਰੈਡੀਸ਼ਨ ਬਣੇ ਸਨ ਜਿਹੜੇ ਮੁਆਵਜ਼ਾ ਦੇਣ ਦੇ, ਉਹਨਾਂ ਵਿੱਚ ਵਾਧਾ ਕਰਕੇ ਰੈਜੂਲੇਸ਼ਨ ਪਾਸ ਕੀਤੇ ਆ। ਸੋ ਇਸ ਕਰਕੇ ਬੜੀ ਸਾਰਥਕ ਚਰਚਾ ਹੋਈ ਹੈ, punjab ਦੇ ਕਿਸਾਨਾਂ ਦੇ ਲੋਕਾਂ ਦੇ ਭਲੇ 'ਚ ਕੁਝ ਫੈਸਲੇ ਵੀ ਕੀਤੇ।